ਆੰਮ ਸ੍ਰੀ ਵਾਹਿਗੁਰੂ ਸਾਹਿਬ ਜੀ ਹੋ ਸੋਰਠ ਮਹੱਲਾ ਪੰਜਵਾ ਅਗੈ ਸੁਖ ਮੇਰੇ ਮੀਤਾ ਪਾਛੇ ਅਨੁਦ ਪ੍ਰਵਕੀਤਾ ਪਰਮੇਸ਼ਰ ਬਣਤ ਬਣਾਈ ਪਿਰਡੂਲਤ ਬਤਹੁ ਨਾਹੀ ਅਗ ਸੁਖ ਮੇਰੇ ਕੀਤਾ ਪਾਛੇ ਅਨੁਦ ਪ੍ਰਭ ਕੀਤਾ ਪਰਦੇਸਰ ਬਣਤ ਬਣਾਈ ਸਾਚੇ ਸਾਹਿਬ ਸਿਉ ਮਨ ਮੰਨਿਆ ਹਰ ਸਰਬ ਨਿਰੰਤਰ ਜਾਨਿਆ ਰਹਾ ਸਭ ਜੀ ਤੇਰੇ ਦਿਆਲਾ ਆਪਣੇ ਭਗਤ ਕਰਨੈ ਪ੍ਰਤ ਪਾਲਾ ਅਜਰ ਜੇ ਤੇਰੀ ਵਡਿਆ ਨੰਕ ਨਾਮ ਧਿਆਈ ਸਭ ਜੀ ਤੇਰੇ ਦਿਆਲਾ ਆਪਣੇ ਭਗਤ ਕਰੇ ਪ੍ਰਤਪਾਲਾ ਅਚਰਜ ਤੇਰੀ ਵਡਿਆਈ ਨਿੰਦ ਨਾਨਕ ਨਾਮ ਧਿਆਈ ਵਾਹੂ ਜੀ ਕਾ ਖਾਲਸਾ ਲਾਹ